ਕਿ ਜਿਆਦਾ ਕਰ ਰਿਹਾ ਹੈ ਛੱਪ ਕੇ ਨਾ ਹੋਰ ਕਰ ਕੋਈ ਚੀਜ਼ ਕਰਦੇ ਨਾ ਬੱਚਾ ਇਹਨੇ ਤੇ ਜਾਂ ਗਏ ਆਪੇ ਦੀ ਇਹ ਇੱਥੇ ਹੁੰਦਾ ਵਾ ਇਹ ਮੁੰਡਾ ਜੀ ਟੀਕੇ ਲਾਂਦਾ ਹੁੰਦਾ ਸੀ ਕਿਥੋਂ ਰਹਿਣ ਵਾਲਾ ਇਹ ਪਤਾ ਨਹੀਂ ਕਿਥੋਂ ਦੇ ਰਹਿਣ ਵਾਲਾ ਪਰਨੀਕਲ ਦੀ ਰਹਿਣ ਵਾਲਾ ਜੇ ਤੇ ਇੱਥੇ ਬੈਠ ਕੇ ਨਸ਼ਾ ਕਰਦਾ ਸੀ ਇੱਥੇ ਨਸ਼ਾ ਵਿਕਦਾ ਵੀ ਜੇ ਤੇ ਜੇ ਕੋ ਠਾਕਦਾ ਉਹਨੂੰ ਮਾਰ ਦੇ ਜੇ ਉਸ ਤੇ ਕਾਰਵਾਈ ਕਰਨ ਦੀ ਹੈ ਘਰ ਫਿਰ ਮਿਟਾਉਣ ਦੀ ਆਹੋ ਠੰਡੇ ਹੀ ਇਸ ਕੀ ਕਹਿਣਾ ਚਾਹੁੰਦੇ ਹੋ ਨੇ ਜਾਨੇ ਨਾ ਕਿ ਇਹ ਟਾਣ ਜਿਹੜਾ ਕਰਦੇ ਨੇ ਉਹਨਾਂ ਦਾ ਟਾਣਾ ਲੋਕਾਂ ਦੇ ਇੰਨੇ ਨਿਆਨੇ ਮਰਨ ਦਾ ਭਰਾਗਾ ਵੇਦਾ ਇਹਨੂੰ ਕਿਉਂ ਨਹੀਂ ਫਾਦੇ ਆ ਨਸ਼ੇ ਵੇਦਾ ਇਹਨੂੰ ਕਿਉਂ ਨਹੀਂ ਫਾਦੇ ਫੇ ਆ ਇਹਦਾ ਹਵੀ ਨਸ਼ੇ ਵੇਦਾ ਵਾ ਇਹਦੇ ਬਾਗ ਉਹ ਲਾਸ਼ ਚ ਭਰਾਗੇ ਵੇਦਾ ਵਾ ਆ ਇਹਦਾ ਉਹ ਨਹੀਂ ਆ ਉਹ ਸਾਈਡ ਤੇ ਖੜ ਜਾ ਉਹ ਜੀ ਇਹਦੇ ਵਾਰਿਸ ਜਿਹੜੇ ਆ ਉਹਨਾਂ ਦੇ ਪਿਤਾ ਦੇ ਨਾਲ ਗੱਲ ਹੋਈ ਹੋ ਆ ਰਹੇ ਆ ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉਥੋਂ ਨਾਲ ਇਹਦੀ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ ਅਵਰਸਰ ਦਾ ਉਹ ਰੈਫਰ ਕਰਨ ਲਗੇ ਤੇ ਇਹ ਉਥੋਂ ਡਰਦਾ ਜਿਹੜਾ ਵਾ ਉਥੋਂ ਆਪਣੇ ਆਪ ਹੀ ਉਹ ਉਥੋਂ ਆ ਗਿਆ ਆ ਗਿਆ ਤੇ ਇਹਦੀ ਕਿਤੇ ਇੱਥੇ ਆਣ ਕਿਤੇ ਅੱਜ ਉਹ ਤਲਾਹ ਮੜੀਏ ਪੀਥੇ ਦੀ ਡੈਥ ਹੋ ਗਈ ਹੈ ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਨਹੀਂ ਹੈ ਕੀ ਕਾਰਵਾਈ ਕਰਦੇ ਹਾਂ ਕਾਰਵਾਈ ਉਹਨਾਂ ਪਰਿਵਾਰ ਤੇ ਡਿਪੈਂਡ ਕਰਦਾ ਹੈ ਤੇ ਮਾਲਕਾਂ ਦੇ ਉਹਾਰੇ ਨਹੀਂ ਉਹਨਾਂ ਦਾ ਬਕਾਇਦਾ ਬਿਆਨ ਦੇਵਾਂਗੇ ਮੈਂ ਲਾਵਾ ਸੀ ਕਹਿ ਰਹੇ ਸੀ ਸਾਡੇ ਨੇ ਨਸ਼ੇ ਕਰਦਾ ਸੀ ਟੀਕੇ ਲਗਾਉਂਦਾ ਸੀ ਦੇਖੋ ਜੀ ਬੀਤੇ ਸਮੇਂ ਤੋਂ ਨਾਲ ਤੁਹਾਨੂੰ ਕੋ ਕਰਦਾ ਹੀ ਹੋਵੇ ਪਰ ਕਿਨੈਟ ਦੀ ਸਕੂਲ ਮੌਕੇ ਤੇ ਤਾਂ ਇਦਾਂ ਦੀ ਕੋ ਗੱਲ ਨਹੀਂ ਕੀਤੀ ਇਹਦੇ ਹੁਣ ਹੈ ਤੇ ਦਾਖਲ ਹੀ ਸੀ ਇਹ ਮੁੰਡਾ ਆ ਜੀ ਟੀਕੇ ਲਾਂਦਾ ਹੁੰਦਾ ਕਿਥੋਂ ਰਹਿਣ ਵਾਲਾ ਇਹ ਮੈਨਾਂ ਕਿਥੋਂ ਦੇ ਰਹਿਣ ਵਾਲਾ ਪਰਨੀਕਲ ਦੀ ਦਾ ਰਹਿਣ ਵਾਲਾ ਜੇ ਤੇ ਇੱਥੇ ਬੈਠ ਕੇ ਨਸ਼ਾ ਕਰਦਾ ਸੀ ਇੱਥੇ ਨਸ਼ਾ ਵਿਕਦਾ ਵੀ ਜੀ ਉਹ ਦੇ ਕੋ ਠਾਕਦਾ ਉਹਨੂੰ ਮਾਰਦੇ ਜੇ ਉਸ ਤੇ ਕਾਰਵਾਈ ਕਰਨ ਦੀ ਹੈ ਘਰਪੁਰ ਵਿਡਾਉਣੀ ਹੈ ਆਹੋ ਠਾਂਡੇ ਹੀ ਹੈ ਕੀ ਕਹਿਣਾ ਚਾਹੁੰਦੇ ਹੋ ਨਜਾਇਜ਼ ਨਾ ਕਿ ਇਹਦੇ ਠਾਂ ਜਿਹੜੇ ਕਰਦੇ ਨੇ ਉਹਨਾਂ ਦਾ ਠਾਂ ਲੋਕਾਂ ਦੇ ਇੰਨੇ ਨਿਆਨੇ ਮਰਨ ਦਾ ਪ੍ਰਾਗਾ ਵੇਦਾ ਇਹਨੂੰ ਕਿਹਨੇ ਫਾਤੇ ਆਹ ਨਸ਼ੇ ਵੇਦਾ ਇਹਨੂੰ ਕਿਹਨੇ ਫਾਤੇ ਫੇ ਕੱਲ ਨੂੰ ਗਿਆ ਕਰ ਤੂੰ ਉਹ ਤਾਂ ਗਿਆ ਕਰ ਆ ਇਹਦਾ ਆ ਚੱਟ ਆ ਵੀ ਨਸ਼ੇ ਵੇਦਾ ਵਾ ਇੱਥੇ ਬੈਕ ਉਹ ਲਾਸ਼ ਚੁੱਕ ਪ੍ਰਾਗੇ ਵੇਦਾ ਵਾ ਆ ਜਿਹੜਾ ਆ ਨਹੀਂ ਆ ਸਾਈਡ ਤੇ ਕੱਢ ਜਾ